10000 ਰੁਪਏ ਲੱਗੇ ਮੈਂ ਕੌਤਮ ਸੇਟ ਗੱਡੂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਤੇ ਆਨਰ ਅਸੇਟ ਟੈਲੀਕਮ ਬਟਾਲਾ ਕੀ ਹੋਇਆ ਕੋਈ ਲੜਕੇ ਆਏ ਜੀ ਦੋ ਅਣਪਛਾਤੇ ਤੇ ਆ ਕੇ ਇੱਥੇ ਫਾਇਰਿੰਗ ਕਰਕੇ ਸ਼ੋਰੂਮ ਤੇ ਕਿੰਨਾ ਨੁਕਸਾਨ ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ ਜੀ ਬਚ ਗਏ ਸਾਡੇ ਮੁੰਡੇ ਉੱਥੇ ਬੈਠੇ ਹੁੰਦੇ ਜਿੱਥੇ ਗੋਲੀ ਚੱਲੀ ਐਗਜ਼ੈਕਟ ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ ਮੇਰੇ ਯਾਰ ਸੈਂਸਨ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠ ਖਲੋਤੇ ਹੁੰਦੇ ਆ ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਤੇ ਹਾਲਾਤ ਸੈੱਟ ਪਹਿਲਾਂ ਥ੍ਰੈਟ ਸ਼ੌਨ ਨੇ ਗੱਲ ਕੀਤੀ ਥ੍ਰੈਟ ਵੀ ਸੀ ਬਿਲਕੁਲ ਚੱਲ ਰਹੀ ਸੀ ਜੀ ਮੈਂ ਕੱਲ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਹੈ ਜੀ ਕਿਹਦੇ ਵੱਲੋਂ ਥ੍ਰੈਟ ਸੀ ਕੋਈ ਨਿਸ਼ਾਨ ਨਿਸ਼ਾਨ ਕੋਈ ਹੈਗਾ ਜੀ ਕੀ ਮੰਗਿਆ ਗਿਆ ਜੀ ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਗ ਪਰ ਮਾੜੀ ਗੱਲ ਹੈ ਲਾਅ ਐਂਡ ਆਰਡਰ ਤੇ ਹਾਲਾਤ ਮਾੜੇ ਆ ਜਿੱਥੇ ਤੁਹਾਡਾ ਸ਼ੋਅਰੂਮ ਆ ਇਹ ਬਹੁਤ ਭੀੜ ਭੜ ਵਾਲਾ ਲੱਗਦਾ ਔਰ ਪਟਾਣਾ ਤੋਂ ਚੰਡੀਗੜ੍ਹ ਨੂੰ ਰੂਟ ਆ ਬਹੁਤ ਬਿਜ਼ੀ ਰੂਟ ਰਹਿੰਦਾ ਮੈਂ ਜੀ ਕਾਫੀ ਵਾਰ ਕਹਿ ਚੁੱਕਾ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ ਜੇ ਆਹੋ ਹੀ ਨਾਕਾ ਇੱਥੇ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ ਨਾਕਾ ਤੇ ਕਦੀ ਲੱਗਣੀ ਜੀ ਇੱਥੇ ਕੋਈ ਵਾਰੀ ਕਹਿ ਕੇ ਵੇਖ ਲਿਆ ਜੀ ਨਾਕਾ ਵੀ ਆਈ ਸਮਝ ਹਾਂਜੀ ਉਹ ਹੁਣ ਡੀਵੀਆਰ ਆਂਦੇ ਨੇ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ ਉਹ ਵੇਖਦੇ ਆ ਜੀ ਜੋ ਵੀ ਕਾਰਵਾਈ ਅਗਲੀ ਮਾਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਡਰ ਵਾਲਾ ਬਣ ਗਿਆ ਬਿਲਕੁਲ ਜੀ ਦੇਖੋ ਜਦੋਂ ਅਹੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ ਅਹੀਂ ਸ਼ਹਿਰੀ ਬੰਦੇ ਆ ਤੇ ਡਰਦੇ ਨੇਚੂਰਲੀ ਮੇਰੇ ਕੋਈ ਬੇਟਾ ਦੇਖਿਆ ਹੋਣਾ ਵਿਚਾਰਾ ਰੋਂਦਾ ਪਿਆ ਕਿ ਲੱਗਦਾ ਪਰਿਵਾਰ ਤੇ ਕੀ ਬੀਤ ਰਿਹਾ ਹੈ ਜਦੋਂ ਪਤਾ ਲੱਗਦਾ ਮਾੜੀ ਗੱਲ ਆ ਜੀ ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ ਜ਼ਰੂਰੀ ਨਹੀਂ ਸਾਡੇ ਨਾਲ ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ ਸਿਕਿਉਰਟੀ ਦੀ ਜੀ ਮੈਂ ਤਾਂ ਦੱਸਦਾ ਪਿਆਗੇ ਹਫਤੇ ਦੱਸਦੇ ਤੋ ਆ ਕੰਮ ਚੱਲਦਾ ਪਿਆ ਰੈੱਡ ਦਾ ਕੋਈ ਸਿਕਿਉਰਟੀ ਬਿਲਕੁਲ ਕੋਈ ਨਹੀਂ ਜੀ ਕਿੱਦਾਂ ਦੇਖਦੇ ਹੋ ਸ਼ਹਿਰ ਨੂੰ ਸ਼ਹਿਰ ਦੇ ਹਾਲਾਤਾਂ ਨੂੰ ਪਤਾ ਜੀ ਰੋਹ ਕੀ ਹੋ ਰਿਹਾ ਕੱਤ ਲੋਗ ਆ ਰਹੇ ਹੋਣੀਆਂ ਰੋਹ ਗੋਲੀ ਚੱਲ ਰਹੀ ਹੈ ਕਦੀ ਕਿਤੇ ਕਦੀ ਕਿਤੇ ਆਪਣੇ ਪਤਾਸਤ ਜੀ ਕੀ ਹੋਇਆ ਅ ਥੋੜੇ ਦੇਰ ਪਹਿਲਾਂ ਹੀ ਇੱਥੇ ਆਪ ਦੇਸੀ ਕੰਪਟਰਿੰਗ ਦੇ ਜ਼ਰੀਏ ਕਿ ਇੱਥੇ ਗੁੱਡੂ ਸ਼ੇਡ ਨੇ ਉਹਨਾਂ ਦੀ ਦੁਕਾਨ ਤੇ ਟੈਲੀਵਿਜ਼ਨ ਦੀ ਨਾਲ ਹੀ ਉਹਨਾਂ ਦਾ ਕੰਮੇ ਬਸੇ ਉਹਨਾਂ ਦੀ ਗਾਰਮੈਂਟ ਦੀ ਦੁਕਾਨ ਹੈ ਜਿਹੜੀ ਕੰਮ ਇੱਥੇ ਹੈ ਇਹਨਾਂ ਟੈਲੀਕਾਮ ਦੇ ਸੁਖਾਨ ਦੇ ਜਿਹੜਾ ਬਹੁਤ ਸਾਂਸਾਂ ਦੀ ਉਹ ਤਾਂ ਬਾਹਰ ਕੋਈ ਅਣਪਛਤਾ ਬਹਿਤੀ ਕੋਈ ਉਸ ਨੂੰ ਫਾਇਰ ਕਰਕੇ ਚਲਾ ਗਿਆ ਤੇ ਨਾ ਸ਼ੀਸ਼ੇ ਤੋੜ ਲਿਆ ਤੇ ਕਿੰਨਾ ਕੁ ਨੁਕਸਾਨ ਹੋਇਆ ਸ਼ੀਸ਼ਾ ਟੁੱਟ ਗਿਆ ਜੀ ਇਹਨਾਂ ਦਾ ਬਾਹਰੋਂ ਤਾਂ ਕਿ ਬਚਾਰਾ ਪਹਿਲਾਂ ਕੋਈ ਬਰੇਟਾ ਸੀ ਹਾਂਜੀ ਬਰੇਟਾ ਸੀ ਤੇ ਇੱਕ ਕਾਂਗਰਸ ਲੀਡਰ ਵੀ ਦੱਸੀ ਜਾ ਰਹੀ ਹਾਂਜੀ ਕਾਂਗਰਸ ਲੀਡਰ ਸਰ ਕੋ ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ ਨਹੀਂ ਉਹ ਕਰ ਰਹੇ ਆ ਜੀ ਹਾਂਜੀ ਕਿਹੜੀ ਹੋਰ ਵਾਈਸ ਪ੍ਰੈਜ਼ੀਡੈਂਟ ਨਾਲ ਜੁੜਿਆ ਨਾ ਉਹ ਤੇ ਗੋਲੀ ਚੱਲਦੀ ਚੀਟੀ ਵਾਈਸ ਪ੍ਰੈਜ਼ੀਡੈਂਟ ਆ ਤੇ ਬੜੇ ਦਿਨਾਂ ਦਾ ਇਹਨੂੰ ਇੱਕ ਮਗਰ ਗੱਲ ਪਈ ਸੀ ਥ੍ਰੈਟ ਆ ਰਹੇ ਸੀਗੇ ਸਾਰੇ ਅਫਸਰਾਂ ਦੇ ਨੌਲੇਜ ਵੀ ਸੀਆ ਜਿਹੜੇ ਪਹਿਲੇ ਐਸਐਸਪੀ ਸਾਹਿਬ ਨੂੰ ਨੌਲੇਜ ਸੀ ਜਿਹੜਾ ਹੁਣ ਐਸਐਸਪੀ ਆ ਇਹਨਾਂ ਦੇ ਨੌਲੇਜ ਸੀਗਾ ਪਰ ਇਸ ਦੇ ਬਾਵਜੂਦ ਜੋ ਅਗਲਿਆਂ ਨੇ ਚਾਹ ਹੋ ਗਿਆ ਵਾ ਤੇ ਪੰਜਾਬ ਸਰਕਾਰ ਦੇਖੇ ਇਹ ਲਾਰਡ ਆਰਡਰ ਕਿੱਧਰ ਨੂੰ ਜਾ ਰਿਹਾ ਆਮ ਸ਼ਹਿਰੀ ਦਾ ਜੂਨਾ ਹਰਾਮ ਹੋਇਆ ਪਿਆ ਲੋਕ ਅਤੁਰੇ ਤੇ ਫਿਰਦੇ ਨੇ ਪਰ ਮੂੰਹ ਤੇ ਰੋਣਾ ਕਹ ਨਹੀਂ ਡਰੇ ਦੁਨੀਆ ਡਰੇ ਫਿਰਦੀ ਐ ਸਭ ਭਗਵੰਦ ਬਾਨ ਸਾਹਿਬ ਨੂੰ ਸੋਚਣਾ ਚਾਹੀਦਾ ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਕੋਚ ਪੈ ਰੋਈਆਂ ਗੋਲੀਆਂ ਮੌਤ ਦਾ ਡਰ ਕਿੰਦਰ ਬੰਦਾ ਜੀ ਸਰ ਅਗਰ ਗਲਾਸ ਨਾ ਲੱਗਾ ਹੁੰਦਾ ਦੁਕਾਨ ਦੇ ਬਾਹਰ ਤੋਂ ਵਟਾਪ ਦੇਖੋ ਗਲਾਸ ਲੱਗਾ ਦਾ ਨਾ ਲੱਗਾ ਦਾ ਪਰਮਾਤਮਾ ਨੇ ਮਿਹਰ ਕੀਤੀ ਐ ਈਸ਼ਵਰ ਨੇ ਕਿਰਪਾ ਕੀਤੀ ਐ ਹੋਰ ਇਹ ਪਤਾ ਨਹੀਂ ਕਿ ਨਹੀਂ ਦੇ ਰਾ ਕੋ ਡਰ ਪਉ ਦਾ ਕਿਸੇ ਨੂੰ ਹੈ ਨਹੀਂ ਨਾ ਜਿੰਨਾ ਜਿੰਨਾ ਭੀੜਪੜ ਵੜਾਇ ਲੱਗਾ ਹਰ ਵੇਲੇ ਇੱਥੇ ਜਾਮ ਲੱਗਾ ਹੀ ਰਹਦਾ ਪਰ ਇਸ ਤਰੀਕੇ ਨਾਲ ਆਉਣਾ ਸ਼ਰਿਆਂਵਾਂ ਕੁੜੀ ਚਲਾ ਜੀ ਤੇ ਠੀਕ ਹੈ ਜੀ ਤੇ ਹੁਣ ਪੁਲਿਸ ਦੇਖੇ ਨਾ ਉਹ ਕਿੱਥੇ ਨੇ ਉਹਨਾਂ ਨਾਕੇ ਕਿੱਥੇ ਨੇ ਕਿਹੜੀ ਜਗਾ ਖਲੋਤੇ ਨੇ ਸੋਏ a very ਬਹੁਤ ਬਦਕਿਸਮਤ ਦੀ ਗੱਲ ਹੈ ਬਹੁਤ ਬਦਕਿਸਮਤ ਦੀ ਗੱਲ ਧੰਨਵਾਦ ਆਯੋ ਆਪੋਜੀਸ਼ਨ ਦੇ ਕਰੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਕਾਂਗਰਸ ਜਨਰਲ ਬਿਲਕੁਲ ਜੀ ਬਟਾਲਾ ਆਪਣਾ ਜੀ ਪਰਿਵਾਰ ਆ ਸਾਰਾ ਜੀ ਆਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਭਰਾਵਾ ਆਪਣਾ ਠੀਕ ਹੈ ਜਿਹੜਾ ਵੀ ਥੱਲੇ ਕਿਨੋ ਜੱਗ ਬਣੀ ਹੈ ਔਰ ਜਨੇ ਵੀ ਕੀਤੀ ਹੈ ਸਾਖਸ਼ਾਤ ਪੁੱਛ ਆਪਣਾ ਕੰਮ ਕਰਦੇ ਪਹਿਲਾਂ ਕੋ ਥ੍ਰੈਟ ਸੀ ਨਹੀਂ ਮੈ ਮੈਨੂੰ ਹੁਣ ਪਤਾ ਲੱਗਾ ਵੀ ਕਿਤੇ ਪਹਿਲਾਂ ਵੀ ਮੈਨੂੰ ਕੋ ਥ੍ਰੈਟ ਸੀ ਕਿ ਫੋਨ ਮੈਨੂੰ ਆ ਰਹੇ ਸੀ ਬਟ ਉਹ ਥੱਲੇ ਲੈਵਲ ਤੇ ਹੀ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ ਮੈਂ ਉਸੇ ਟਾਈਮ ਆਇਆ ਆ ਕੇ ਸਰ ਅਜਾ ਚੱਲ ਰਿਹਾ ਦੇਖ ਅਧਿਕਾਰੀਆਂ ਨੇ ਕੋਈ ਗੱਲ ਨਹੀਂ ਬਿਲਕੁਲ ਕਲੀਅਰ ਜੀ ਕਰ ਰਹੇ ਕੰਮ ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ ਬੁੱਕ ਵਾਲਿਆਂ ਦੀ ਉਸੇ ਟਾਈਮ ਲੱਗੀ ਹੈ ਨਾ ਜੋ ਵੀ ਹੈ ਜਿੰਨੇ ਵੀ ਗਲਤ ਕੀਤਾ ਉਹ ਜੋ ਕਾਨੂੰਨ ਹੱਥ ਚ ਲਊਗਾ ਐਚਰਲੀ ਕਾਨੂੰਨ ਆਪਣਾ ਕੰਮ